ਕਿਉਂ ਐਂਡ ਕਰਦਾ ਯਾਰ ਪ੍ਰੇਮੀ ਹੋਈ?
ਯਾਰ ਉਹ ਕਹਿ ਦੇ ਹੁਣ
ਕੋਈ ਹਜ਼ਾਰ ਦੋ ਹਜ਼ਾਰ ਰੁਪਇਆ ਕਰਕੇ ਪਾਇਆ।
ਪਹਿਲਾਂ ਤੂੰ ਵਿੱਚ
ਕਿਆ ਕਹਿੰਦਾ?
ਉਹ ਪਹਿਲਾਂ ਮੈਨੂੰ ਇਹਨੇ ਜਵਾਬ ਦਿੱਤਾ ਸੀ ਤਰਸੇਮ ਭਾਈ।
ਉਹ ਬਾਲਾ ਪ੍ਰੇਮੀ ਠੀਕ ਆ, ਪੈਸੇ ਬਹੁਤ ਆ।
ਹੁਣ ਮੁੱਲ ਕੱਢ ਲੈ।
ਉਹ ਵਾਧੂ ਆ ਬਾਈ, ਬਾਲਾ ਠੀਕ ਆ। ਹਜ਼ਾਰ ਮੰਨਤਾ ਨਾ ਦੇਖੋ, ਹਜ਼ਾਰ ਰੁਪਏ ਲਾ ਕੇ ਪੱਠੇ ਨਾ ਦੇਖੀ ਜਾ ਰੁਪਈਏ।
ਕਿੰਨੇ ਦਾ ਬਾਈ?
ਨੂੰ ਕਹੀ ਜੀ ਪੈਸੇ ਤਾਂ ਬਣ ਜਾਂਦਾ।
ਇਹ ਤੇ ਲੱਖ ਲਾਦਾ।
ਦੋ ਲੱਖ ਉਹ ਵੀ ਬਣਾਉਣ
ਬਰੜਿਆ ਨਾ, ਪਹਿਲਾਂ ਤਾਂ ਬਾਈ ਲੱਖੇ ਕਹਿ ਰਿਹਾ ਸੀ।
ਨਾ ਨਾ, ਢਾਈ ਲੱਖ ਮੰਗਿਆ।
ਨਾ, ਉਹ ਹੋਰ ਤੀ ਬੱਕਰੀ।
ਉਹ ਹੋਰ।
ਹੁਣ ਕਿੰਨੇ ਹੋ ਰਹੇ?
ਇਹਨਾਂ ਨੂੰ ਮੈਂ ਦੋ ਕਰਤਾ ਵੀਰੇ, ਦੋ ਲੱਖ ਹੀ ਦੂੰਗਾ।
ਉਹ ਪ੍ਰੇਮੀ ਬਾਲਾ ਹੈ ਨਾ, ਦੱਸ ਕਿਆ ਕਰੀਏ।
ਚੱਲ ਕਰਕੇ ਨੇੜੇ ਤੇੜੇ ਦੇ, ਕਿਹੜਾ ਨੋਬੜ ਨਾ ਤੂੰ ਨੋਬੜ।
ਵੀਰੇ ਪਤਾ ਕੀ ਚੱਕਰ ਆ ਯਾਰ, ਇਹ ਤਾਂ ਮੈਂ- ਇਹ ਕਿਹੜਾ ਕੱਢਣ ਪਾਉਣ ਨੂੰ ਆ ਕੁਛ ਯਾਰ।
ਗੱਲ ਕਰ, ਜੇ ਤਾਂ ਨੇੜੇ ਦੇ ਲਾਉਣੀ ਆ ਗੱਲ ਕਰ, ਨਹੀਂ ਚੁੱਪ ਕਰ।
ਜੇ ਦੇਣੀ ਹੋਈ ਫਿਰ ਰਹਿਣੇ ਦੇ।
ਨਾ ਦੇਣੀ ਕੋਈ ਨਹੀਂ ਵੀਰੇ, ਜਾਂ ਮੁੱਲ ਕੱਢਦਾ ਜੀ, ਆਪਾਂ ਕਿਹੜਾ ਕਿਸੇ ਨਾਲ ਸਲਾਹ ਕਰਦੇ ਵੀਰੇ।
ਪ੍ਰੇਮੀ ਮੇਰੀ ਗੱਲ ਸੁਣ, ਸੱਤਰ ਹਜ਼ਾਰ
ਕਰੇ ਨਾ ਤੂੰ ਸਲਾਹ ਪਹਿਲਾਂ ਕਿਸੇ ਨਾਲ।
ਤੀਹ ਹਜ਼ਾਰ ਰੁਪਇਆ ਉੱਪਰ ਪਾ ਗਿਆ। ਚੱਲ ਇਹਨੂੰ ਠਾਰ ਕੇ
ਅਸੀਂ ਵੀ ਠਰਕ ਨੂੰ ਜਾਂਦੇ ਆ ਜੀ, ਅਸੀਂ ਵੀ ਲੈਂਦੇ ਠਰਕ।
ਹਾਂ, ਫਿਰ ਮੈਂ ਉਹੀ ਗੱਲ ਕਰਦਾ ਵੀ ਠੀਕ ਆ, ਰੁਪਈਏ ਤੈਨੂੰ ਵਧੀਆ ਲੱਗ ਗਏ।
ਵੀਡੀਓ ਆਪਾਂ ਬਿਨਾਂ ਵੀਡੀਓ ਸੌਦਾ।
ਉਹ ਤਾਂ ਕੋਈ ਵੀਡੀਓ ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਕਿਹੜਾ ਕਿਸੇ ਦੇਣਾ ਯਾਰ। ਵੀਡੀਓ ਬਣਾ ਲਓ, ਆਪਾਂ ਨੂੰ ਕੋਈ ਨਹੀਂ, ਚਾਹੇ ਸੌਦਾ ਸਾਨੂੰ ਦਵੇ ਚਾਹੇ ਨਾ ਦਵੇ। ਲੋਕੀ ਕਹਿੰਦੇ ਸੌਦਾ ਨਹੀਂ ਮਿਲਦਾ ਹੈਗਾ, ਇਹਦੇ ਪੈਸੇ ਨਾਲ ਸੌਦਾ ਖਰੀਦਣਾ। ਸਾਨੂੰ ਕੋਈ ਚੱਕਰ ਨਹੀਂ ਹੈਗਾ, ਸਾਨੂੰ ਕੋਈ ਨਹੀਂ, ਅਸੀਂ ਕਿਸੇ ਤੋਂ ਡਰਦੇ ਨਹੀਂ ਹੈਗੇ, ਸਾਨੂੰ ਕੋਈ ਚੱਕਰ ਨਹੀਂ ਕਿਸੇ ਦਾ।
ਮਿਲਣਾ ਤਾਂ ਪੈਸੇ ਨੂੰ ਆ।
ਹਾਂ, ਪੈਸੇ ਨੂੰ ਮਿਲਣਾ, ਜੇ ਪੈਸੇ ਜੇਬ 'ਚ ਪਾ ਕੇ ਜਾਉਂਗੇ ਤਾਂ ਸੌਦਾ ਮਿਲਦਾ, ਨਹੀਂ ਮਿਲਦਾ।
ਯਾਰ ਮੇਰੀ ਗੱਲ ਸੁਣ, ਜਿਹੜੀ ਚੀਜ਼ ਪੈਸਿਆਂ ਵਾਲੀ ਉਹ ਪੈਸੇ ਨੂੰ ਮਿਲਣੀ ਆ।
ਅਸੀਂ ਚੋਰੀ ਭੰਨਣਾ ਹੀ ਨਹੀਂ ਹੈਗਾ।
ਠੀਕ ਆ, ਰੁਪਈਏ ਨੇ ਰੁਪਈਏ 'ਚ ਚੱਲਣਾ।
ਸਿੱਧੀ ਗੱਲ ਆ, ਅਸੀਂ ਤਾਂ ਮਾਲ ਦਾ ਮੁੱਲ ਅਗਲੇ ਲਾਉਣੇ ਵੀ ਆ, ਮਾਲ ਦਾ ਮੁੱਲ ਦਿੰਦੇ।
ਮਰਜ਼ੀ ਆ ਤੇਰੀ ਪ੍ਰੇਮੀ, ਹੁਣ ਪ੍ਰੇਮ ਨਾਲ ਸੌਦਾ ਦੇ ਦੇਗਾ, ਵਧੀਆ ਗੱਲ ਆ।
ਦਿੰਦੇ ਦਾ ਪ੍ਰੇਮ ਨਾਲ
ਲੜ ਕੇ ਲੈ ਜਾਂਗੇ।
ਉਹ ਹੁਣ ਤਾਂ ਲੋਟ ਆ, ਵਧੀਆ ਰੁਪਈਏ ਲੱਗ ਗਏ।
ਇਹ ਹੀਰਾ ਕੋਈ ਤੈਨੂੰ ਮੈਂ ਦੱਸਦਾ, ਹੀਰਾ ਕੋਈ ਚੱਕੀ ਜਾਂਦਾ ਸੀਗਾ, ਲਾਲ ਕੋਈ ਚੱਕੀ ਜਾਂਦਾ ਸੀ, ਇਹ ਇਹ ਖੋਇਆ ਸੀ ਕਿਸੇ ਬੰਦੇ ਤੋਂ, ਉਹਨੂੰ ਐ ਨਹੀਂ ਪਤਾ ਵੀ ਲਾਲ ਵਾ ਲਈ ਜਾਂਦਾ।
ਹਾਂ, ਮੈਨੂੰ ਪਤਾ।
ਅਸੀਂ ਝੂਠ ਨਹੀਂ ਬੋਲਦੇ ਹੈਗੇ।
ਖੋਲੋ ਖੋਲਣਾ ਪਊਗਾ।
ਅੱਗੇ ਦੱਬਣੇ ਵਾਲੀ
ਮੁੱਲ ਵੀ ਫਿਰ ਜੌਰੀਆਂ ਨਹੀਂ ਲਾਇਆ ਲਾਲ ਦਾ, ਜੇ ਲਾਲ ਨੂੰ ਕੋਈ ਲਈ ਜਾਂਦਾ ਸੀ, ਹੁਣ ਕਸਰ ਕਿੰਨੀ ਰਹਿ ਗਈ?
ਇੱਕ ਲੱਖ ਰੁਪਏ ਲਾਤਾ।
ਮੈਂ ਪਤਾ ਉਹੀ ਗੱਲ, ਮੈਂ ਤਾਂ ਹੀ ਮਿੱਠੂ ਨੂੰ ਕਹਿਣ ਆਇਆ ਵੀ ਭਾਈ
ਹੁਣ ਨਹੀਂ ਗੁੰਜਾਇਸ਼ ਹੈਗੀ।
ਨਾ ਗੱਲ ਕੋਈ ਨਹੀਂ।
ਫਿਰ ਇਹਦਾ ਸੌਦਾ
ਠੀਕ ਆ, ਬਾਲਾ ਬਾਲਾ ਛੋੜ ਛੂਟ।
ਤੁਹਾਡਾ ਬਾਈ ਕਿੰਨਾ?
ਛੋੜ ਦਾ ਕੋਈ ਗੱਲ ਚੱਕਰ ਨਹੀਂ ਆਪਾਂ ਨੂੰ ਛੋੜ ਦਾ।
ਬਾਈ ਤੁਸੀਂ ਕਿੰਨਾ ਮੰਗਦੇ ਹੋ?
ਅਸੀਂ ਢਾਈ ਮੰਗਦੇ, ਦੋ ਲੱਖ ਰੁਪਇਆ ਕਹਤਾ ਜੀ, ਖੀਰੀ ਪਾਠਾ ਜੀ।
ਇਹ ਲੱਖ ਕਹਿੰਦੇ ਨੇ ਇਹ ਬਾਈ। ਅੱਛਾ।
ਆਲਾ ਫੜ।
ਤਾਂ ਮੱਝ ਲੈਣਾ ਕੋਈ ਜਵਾਕ ਦੁੱਧ।
ਇਹ ਢਾਈ ਲੱਖ ਦੀ ਹੈ।
ਭਾਈ ਮੱਝ ਵਾਲਾ ਸੌਦਾ ਮੱਝ ਨੇ ਦੇਣਾ, ਜਿਹੜਾ ਇਹਨੇ ਸਵਾਦ ਦੇਣਾ ਉਹ ਇਹਨੇ ਦੇਣਾ।
ਢਾਈ ਲੱਖ ਦੀ
ਬਈ ਲੱਖ ਰੁਪਈਆ ਵੀ ਆ।
ਨਹੀਂ, ਉਹ ਤੇਰੀ ਗੱਲ ਨਾਲ ਸਹਿਮਤ ਆ।
ਚੱਲ ਦੋ ਹਜ਼ਾਰ ਰੁਪਇਆ ਹੋਰ ਪਾ।
ਨਹੀਂ ਨਹੀਂ, ਦੋ ਦੂ ਦਾ।
ਉਹ ਛੱਡ ਪਾਲਾ ਹੁਣ।
ਸਾਡੇ ਦਾ ਝਾੜਾ ਯਾਰ, ਆਪਣੇ ਲੱਤਾਂ ਵਜਨ ਛੱਡਦੀਆਂ।
ਹੁਣ ਪ੍ਰੇਮੀ ਦਾ
ਅਠਾਨਵੇਂ ਹਜ਼ਾਰ ਦਾ ਫਰਕ ਕਰੇਗਾ।
ਰਹਿ ਗਿਆ।
ਤਰਸੇਮ ਬਾਈ।
ਬੜਾ ਲੰਬਾ ਬਾਲਾ।
ਅਠਾਨਵੇਂ ਹਜ਼ਾਰ ਦਾ ਫਰਕ ਆ। ਆਹੋ, ਹਜ਼ਾਰ ਦਾ ਸੌ ਦਾ ਤਾਂ ਲੱਕੜ।
ਬਹੁਤ ਰੁਪਈਏ ਠੀਕ ਨੇ, ਵਧੀਆ ਪੈਸੇ।
ਬਈ ਦੋਹਾਂ ਘਰਾਂ ਨੂੰ ਠੀਕ ਆ, ਉਹਨੂੰ ਵੀ ਦੀਂਦਾ ਕੋ ਤਾਂ ਵੀ ਉਹ ਆ, ਇਹਨਾਂ ਨੂੰ ਵੀ ਦੇਖਿਆ ਲੱਖ ਆਪਾਂ ਦੂ- ਦੇ ਦੂਆ ਬੰਦਾ ਕੋਈ ਤੀਹ ਹਜ਼ਾਰ ਨਹੀਂ ਕਹਿ ਸਕਦਾ।
ਬਾਈ ਦੇਖੋ ਗੱਲ ਐ, ਸ਼ੌਂਕ ਜਿਹੜਾ ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਸ਼ੌਂਕ ਦਾ ਤਾਂ ਨਹੀਂ ਕੋਈ ਮੁੱਲ ਹੈਗਾ।
ਇੱਕ ਲੱਖ ਦੋ ਹਜ਼ਾਰ ਰੁਪਏ ਲਾਤਾ ਬਾਈ ਦਰਸ਼ਨ ਬਾਈ ਨੇ ਲੂਮਣੇ।
ਕੰਨ ਨਹੀਂ ਕੱਢ ਰਿਹਾ।
ਨੌ ਦਰਸ਼ਨ।
ਇਧਰ ਕਰ ਮਾੜਾ ਮੂੰਹ ਕਰੇ ਵੀ ਮਾੜਾ ਇੱਧਰ।
ਫੁੱਕਦੀ ਰਾਤ।
ਆ ਕਰਾਏ ਮਾੜਾ ਇੱਧਰ ਮੂੰਹ ਕਰੇ।
ਠੀਕ ਹੈ ਨਾ ਗੱਲ?
ਪਾਠਾ ਬਾਈ ਦੁੱਧ ਦੰਦ ਚ ਹਜੇ।
ਅੱਛਾ।
ਦੁੱਧ ਦੰਦ ਚਾਚੀ ਨੇ ਆਪਣੇ ਕੋਲੋਂ ਬਾਰਾਂ ਹਜ਼ਾਰ ਰੁਪਇਆ ਪਾਤਾ।
ਕੋਈ ਗੱਲ ਨਹੀਂ, ਫਿਰ ਇੰਨਾ ਕੁ ਤਾਂ ਹੁੰਦੇ
ਮੈਂ ਚੱਲ ਕੋਈ ਨਾ, ਆਪਾਂ ਫਿਰ ਭੱਜੇ ਨਹੀਂ।
ਲੰਘੇ ਜਾਂਦਾ ਉਹਨਾਂ ਦਾ ਰੁਪਏ ਉੱਧਰ ਉੱਧਰ ਹੋਏ ਜਾਂਦੇ ਆ।
ਕਿੰਨੀ ਕੱਚ ਆ ਪ੍ਰੇਮੀ?
ਬਹੁਤ ਘੱਟ ਹੈ ਯਾਰ ਤਾਂ।
ਅਸਲ ਵਿੱਚ ਮੂਡ ਨਹੀਂ ਹੈ ਹੁਣ।
ਨਹੀਂ ਨਹੀਂ ਵੀਰੇ, ਮੂਡ ਨਹੀਂ ਹੈਗਾ, ਮੰਨ ਲਾ ਬਾਈ ਮੁੱਲ ਲੱਗੂਗਾ ਤਾਂ ਨਹੀਂ ਹੈਗਾ ਸੌਦਾ।
ਮੂਡ ਨਹੀਂ ਹੈਗਾ ਪ੍ਰੇਮੀ ਦਾ, ਜਾਂ ਉਹਨੇ ਕਹਿਤਾ ਵੀ ਲਾਲ ਖੋ ਕੇ ਲਿਆਂਦਾ, ਫਿਰ ਤਾਂ ਮੂਡ ਆਈ ਨਹੀਂ।
ਬੋਲਿਆ ਸੀ ਮੇਰਾ ਰੁਪਈਆ ਦਿੱਤੇ ਨਾ ਅਗਲੇ ਵੀ ਜੇਬ ਚੋਂ। ਅਸੀਂ ਕਿਹਾ ਇੱਥੇ ਪੜਨਾ ਤਾਂ ਕਹਿੰਦਾ ਗੱਡੀ 'ਚ ਨਹੀਂ ਚੜ੍ਹ, ਮੈਂ ਚੜਨਾ ਸੀ ਵੀ ਬੰਦੇ ਹੈਗੇ ਇੱਥੇ ਨਹੀਂ ਹੈਗੇ। ਮੂੰਹ ਮੰਗੇ ਰੁਪਈਏ ਦਿੱਤੇ ਨੇ।
ਹੁਣੇ ਲਿਆਂਦੀ ਆ?
ਨਾ ਲਿਆਂਦੀ ਛੋਟੀ।
ਛੋਟੀ ਲਿਆਂਦੀ ਦੀ ਇਹ, ਮੈਨੂੰ ਪਤਾ।
ਹਾਂ, ਤੁਹਾਨੂੰ ਪਤਾ ਹੀ ਆ।
ਮੈਨੂੰ ਪਤਾ, ਮੇਰੇ ਸਾਹਮਣੇ ਲਾਲ ਚੱਕੀ ਜਾਂਦਾ, ਮੈਨੂੰ ਪਤਾ ਹੈ।
ਇੰਨਾ ਕੁ ਚੱਕੀ ਗੋਦੀ 'ਚ ਚੱਕੀ ਜਾਂਦਾ।
ਕਿੱਥੇ ਤੇ ਜਾਈ ਆਈ।
ਖੀਰੀ ਆ ਬਾਈ, ਹਨਾ?
ਖੀਰੀ ਆ।
ਹੋਊਗੀ ਮੈਨੂੰ ਲੱਗਦਾ ਇਹ ਦਸ ਮਹੀਨੇ ਦੀ ਹੋਊਗੀ ਕਿ ਗਿਆਰਾਂ?
ਨਹੀਂ, ਕੱਟਿਆ ਹੋਇਆ।
ਘੱਟ ਹੈ ਜੀ।
ਇਹਦਾ ਮੇਰਾ ਹਾਲ
ਇਹ ਉਹ ਅੱਠ
ਇਹ ਵੀ ਅੱਠ।
ਅੱਠ ਨੌ ਚ ਹੈ।
ਅੱਛਾ, ਚਮਕਾ ਹੈ।
ਉਹ ਇਹ ਜਿਹਨੇ ਮਲਤਾ ਨਾ ਲਾਤਾ।
ਹੈਂ? ਹਾਂ, ਮੈਨੂੰ ਨੌਲੇਜ ਤਾਂ ਨਹੀਂ ਹੈਗੀ ਨਹੀਂ ਬੱਕਰੀਆਂ ਦੀ, ਪਰ ਉਹ ਜਾਣ ਦੀ ਚਮਕਾ ਪੂਰੀ ਐਨ ਖਾਲਸਾ ਹੈ।
ਚਲੋ।
ਚੱਲ ਬਾਈ ਫਿਰ ਦਰਸ਼ਨ।
ਠੀਕ ਹੈ ਵੀਰੇ।
ਬਹੁਤ ਲੱਗ ਗਏ ਪੈਸੇ ਵੈਸੇ।
ਠੀਕ ਆ ਜੀ।
ਪ੍ਰੇਮੀ ਤੈਨੂੰ ਵਾਧਾ ਕਰੇ ਯਾਰ।
ਨਾ ਨਾ, ਕੋਈ ਨਹੀਂ।
ਗੱਲ ਤੈਨੂੰ ਵਾਧਾ ਕਰੇ ਯਾਰ, ਕੋਈ ਚੱਕਰ ਨਹੀਂ।
ਤੁਹਾਡੇ ਕੋਲ ਆ ਯਾਰ।
ਵਾਧਾ ਵਿਚਾਰੇ ਨੂੰ।
ਪਤਾ ਕੀ ਹੈ ਜੀ, ਪਤਾ ਨਹੀਂ।
ਲੈ ਵੀ ਦੇ ਸਕਦਾ, ਇੱਕ ਲੱਖ ਦੋ ਹਜ਼ਾਰ ਰੁਪਏ ਲੱਗ ਗਿਆ ਬਈ ਆ ਪੱਠ ਦੇ ਉੱਤੇ ਹਨਾ, ਪ੍ਰੇਮੀ ਦੀ ਪੱਠ ਆ ਗਈ।
ਬਾਈ ਜਾਗ ਪਰ ਇਹ ਐਂਟਰੀ ਹੋਈ ਸੀ ਪੱਠ, ਮੈਨੂੰ ਪਹਿਲੇ ਕਹਿਣ ਲੱਗ ਲੋਕ, ਮੈਨੂੰ ਤਾਂ ਪਤਾ ਨਹੀਂ ਸੀਗਾ। ਕਹਿੰਦੇ ਤੇਰੀ ਪੱਠ ਪਹਿਲੇ ਨੰਬਰ ਤੇ ਆ, ਪਹਿਲੇ ਕਹਿਣ ਲੱਗ ਗਏ ਹੋਈ ਆਈ ਵੀ ਪਹਿਲੇ ਦੀ ਆ।
ਆਈ ਵੀ ਫਿਰ। ਲੈ ਵੀ ਆਈ ਵੀ ਪਹਿਲੇ।
ਹੁਣ ਵੀ ਫਿਰ ਮੁੱਲ ਦੇ ਜਰਗ ਦੇ ਮੇਲੇ ਤੇ ਵੀ ਪਹਿਲੇ ਦੇ ਨੰਬਰ ਤੇ ਹੀ ਆ।
ਅੱਛਾ ਜੀ।
ਹੈ।
ਪਹਿਲਾਂ ਹੀ ਜਾਣੀ ਲੱਗ ਕਹਿਣ ਲੱਗ ਕਹਿੰਦੇ ਪਹਿਲਾਂ ਹੀ
ਕਿਵੇਂ ਲੱਗਿਆ ਬਾਈ ਜੀ? ਦੋ ਹਜ਼ਾਰ ਰੁਪਏ ਲਾਤਾ, ਹੋਰ ਗੁੰਜਾਇਸ਼ ਹੈ ਨਹੀਂ ਗੀ।
ਪੁੱਛ ਲਾ ਵੀਰੇ।
ਤੂੰ ਦੱਸ ਹੁਣ ਤਾਂ ਮੈਂ ਦੱਸ ਦੇ।
ਸੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਜਰਗ ਦੇ ਮੇਲੇ ਤੇ ਸਭ ਤੋਂ ਬਹਿ- ਅਹ ਮਹਿੰਗੀ ਬ- ਬੱਕਰੀ ਅਹ ਜਿਹਦਾ ਢਾਈ ਲੱਖ ਮੁੱਲ ਲੱਗਿਆ ਤੇ ਪਹਿਲੇ ਨੰਬਰ ਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਜਰਗ ਦੇ ਮੇਲੇ ਤੇ ਕੀਮਤ ਦੇ ਪੱਖੋਂ ਅਹ ਜਿਹੜੀ ਹੈ ਬੱਕਰੀ। ਕਰੋ ਜੀ ਦਰਸ਼ਨ ਜਰਗ ਦੇ ਮੇਲੇ ਦੇ ਉੱਤੇ ਪਹਿਲੇ ਨੰਬਰ ਦੀ ਬੱਕਰੀ।
ਅੱਜ ਮੰਨਦਾ ਨਹੀਂ ਫਿਰ ਤੇਰੀ ਇਹ।
ਅੱਜ ਪੈਸੇ ਵੀ ਲਾਤੇ।
ਜਾਈ ਨਾ ਕਿਤੇ ਨਾਲ ਫਿਰ।
ਜਾਵਾਂਗੇ ਫਿਰ ਯਾਰ ਸਾਡਾ, ਜਾਵਾਂਗੇ ਨਾਲ ਜਾਵਾਂਗੇ ਇਹਦੇ।
ਚੱਲ ਕੋਈ।